ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਇਸ ਵਾਰ ਆਪਾਂ ਨਾਲ ਪੰਜਾਬੀ ਵੀ ਦਿੱਤੀ ਆ, ਡਿਸਕ੍ਰਿਪਸ਼ਨ ਦੇ ਵਿੱਚ ਪੰਜਾਬੀ ਦੇਖ ਲਿਓ। ਅਤੇ ਉਵੇਂ ਹੀ ਆਪਾਂ ਪੇਪਰ ਦੇ ਵਾਂਗੂ ਤੁਹਾਨੂੰ ਢਾਈ ਮਿੰਟ ਦਾ ਪੈਰਾ, ਫਿਰ ਦੋ ਮਿੰਟ ਦੀ ਬ੍ਰੇਕ, ਫਿਰ ਢਾਈ ਮਿੰਟ ਦਾ ਪੈਰਾ। ਪਹਿਲਾਂ ਟਰਾਇਲ ਪੈਰਾ ਇੱਕ ਮਿੰਟ ਲਈ ਤਾਂ ਜੋ ਤੁਹਾਡਾ ਹੱਥ ਚੱਲ ਪਏ। ਅਤੇ ਇੱਕ ਹੋਰ ਭਾਈ, ਆਪਾਂ ਇਹ ਵਾਰੀ ਬੇਨਤੀ ਕਰਦੇ ਹੁੰਦੇ ਹਾਂ ਵੀ ਮੇਰੇ ਵਰਗੇ ਜਿਹੜੇ ਕਬੀਲਦਾਰ ਘਰੇ ਬੈਠੇ ਨੇ, ਉਹ ਆਪਦੀ ਤਿਆਰੀ ਕਰਨ ਲੱਗ ਜਾਓ। ਅਤੇ ਉਹਨਾਂ ਲਈ ਹੁਣ ਸੰਕੇਤ ਆ ਗਿਆ, ਕੱਲ੍ਹ ਪਰਸੋਂ ਨੋਟੀਫਿਕੇਸ਼ਨ ਆ ਗਿਆ ਇੰਸਟਰਕਟਰਾਂ ਵਾਲਾ। ਉਹਨਾਂ ਨੇ ਡੇਟ ਦੇ ਤੀ ਵੀ ਇੰਨੀ ਤਰੀਕ ਨੂੰ ਉਹਨਾਂ ਦਾ ਪੰਜਾਬੀ ਦਾ ਪੇਪਰ ਆ। ਉਹਨਾਂ ਦੀ ਸੀਗੀ ਐਡਵਰਟਾਈਜ਼ਮੈਂਟ ਪੰਜ ਤੇਈ ਵਾਲੀ, ਆਪਣੀ ਹੈਗੀ ਆ ਸੱਤ ਤੇਈ ਵਾਲੀ। ਅਤੇ ਇਹ ਆਪਾਂ ਨੂੰ ਇੱਕ ਸੰਕੇਤ ਮਿਲ ਗਿਆ ਅਤੇ ਆਪਣਾ ਪੇਪਰ ਵੀ ਕੋਈ ਦੂਰ ਨਹੀਂ ਗਾ। ਅਤੇ ਤਿਆਰੀ ਸ਼ੁਰੂ ਕਰਨ ਲੱਗ ਜਾਓ, ਨਹੀਂ ਫਿਰ ਹੁਣ ਮੇਰੇ ਵਰਗੇ ਤਾਂ ਮਜਬੂਰੀ ਆ, ਘਰ ਤੋਂ ਦੂਰ ਆ। ਜਿਹੜੇ ਘਰ ਦੇ ਨੇੜੇ ਆਪਦੇ ਘਰੇ ਬੈਠੇ ਨੇ ਕਬੀਲਦਾਰ, ਉਹ ਉੱਠੋ, ਆਪਦਾ ਤਿਆਰੀ ਕਰੋ, ਇੰਸਟੀਟਿਊਟਾਂ 'ਚ ਜਾਓ। ਨਹੀਂ ਫਿਰ ਫਿਰ ਕਹਿਣਾ ਵੀ ਜੀ ਜੂਨੀਅਰ ਲੱਗ ਗਏ, ਨਕਲ ਚੱਲਦੀ ਸੀ, ਐਂ ਸੀ। ਇਹ ਕੁਛ ਨਹੀਂ ਹੁੰਦਾ ਵੀ ਨਕਲ ਨੁਕਲ ਵਾਲਾ ਸਿਸਟਮ। ਇਹ ਐਂ ਹੁੰਦਾ, ਜਿਹੜਾ ਅਗਲਾ ਰੈਗੂਲਰ ਤਿਆਰੀ ਕਰੀ ਜਾਂਦਾ ਉਹ ਨਹੀਂ ਰਲ ਲੈਂਦਾ, ਚਾਹੇ ਕੋਈ ਦੂਜਾ ਸੀਨੀਅਰ ਹੋਵੇ। ਜਿਹੜਾ ਘਰੇ ਬੈਠ ਕੇ ਤਿਆਰੀ ਕਰਦਾ ਅਤੇ ਜਿਹੜਾ ਰੈਗੂਲਰ ਇੰਸਟੀਟਿਊਟ 'ਚ ਤਿਆਰੀ ਕਰਦਾ, ਉਹ ਦੂਜੇ ਨੂੰ ਨਹੀਂ ਰਲਣ ਦਿੰਦਾ ਹੁੰਦਾ। ਇਹ ਨਾ ਭੁਲੇਖਾ ਰੱਖਿਆ ਕਰੋ ਵੀ ਆਪਾਂ ਮੌਕੇ 'ਤੇ ਲੱਗ ਕੇ ਅਤੇ ਮੌਕੇ 'ਤੇ ਨਾਲ ਰਲ ਜਾਂਗੇ, ਫਿਰ ਨਾ ਨਾਲ ਰਲਿਆ ਜਾਵੇ, ਨਾ ਫਿਰ ਡਿਪਰੈਸ਼ਨ 'ਚ ਜਾਂਦੇ ਹੋ, ਫਿਰ ਨਹੀਂ ਲੋਟ ਆਉਂਦਾ ਹੁੰਦਾ। ਹੁਣੇ ਆਪਦਾ ਸ਼ੁਰੂ ਕਰੋ। ਅਤੇ ਚਲੋ ਫਿਰ ਆਪਾਂ ਜ਼ਿਆਦਾ ਸਮਾਂ ਬਰਬਾਦ ਨਾ ਕਰਕੇ ਤੁਹਾਡਾ ਟਰਾਇਲ ਪੈਰਾ ਬੋਲਦੇ ਹਾਂ। ਰੈਡੀ ਹੋ ਜਾਓ। ਰੈਡੀ। ਲਾਸਾਨੀ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਤਾਬਦੀ ਵਰ੍ਹੇ ਵਿੱਚ ਅਸਲੋਂ ਨਵਾਂ ਇਤਿਹਾਸ ਲਿਖਿਆ ਜਾ ਰਿਹਾ ਹੈ ਡੰਡੀ। ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਨੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਦੀ ਛੁੱਟੀ ਕਰਕੇ ਅੜੇ ਸੋ ਝੜੇ ਦਾ ਸੁਨੇਹਾ ਦਿੱਤਾ ਹੈ ਡੰਡੀ। ਲਓ ਜੀ, ਇੰਨਾ ਕੁ ਆਪਾਂ ਟਰਾਇਲ ਪੈਰਾ ਬੋਲਿਆ ਅਤੇ ਪ੍ਰੋਪਰ ਪੈਰਾ ਬੋਲਦੇ ਹਾਂ। ਧਿਆਨ ਨਾਲ ਲਿਖਣਾ, ਕੋਈ ਔਖਾ ਨਹੀਂ ਗਾ, ਸੌਖਾ ਪੈਰਾ ਗਾ। ਚਲੋ ਰੈਡੀ ਹੋ ਜਾਓ ਪ੍ਰੋਪਰ ਪੈਰੇ ਲਈ।
ਰੈਡੀ। ਭਾਰਤ ਵਿੱਚ ਬੈਂਕਿੰਗ ਖੇਤਰ ਹੋਂਦ ਵਿੱਚ ਆਉਣ ਤੋਂ ਪਹਿਲਾਂ ਲੋਕ ਆਪਣੀਆਂ ਛੋਟੀਆਂ ਬੱਚਤਾਂ ਜਾਂ ਗਹਿਣੇ-ਗੱਟੇ ਆਪਣੇ ਘਰਾਂ ਵਿੱਚ ਸੰਭਾਲ ਕੇ ਰੱਖਦੇ ਸਨ ਜਾਂ ਫਿਰ ਪਿੰਡ ਦੇ ਸ਼ਾਹੂਕਾਰ ਜਾਂ ਭਰੋਸੇਯੋਗ ਵਿਅਕਤੀ ਕੋਲ ਅਮਾਨਤ ਦੇ ਤੌਰ ਉੱਤੇ ਜਮ੍ਹਾਂ ਕਰਵਾ ਕੇ ਰੱਖਦੇ ਸਨ ਤਾਂ ਕਿ ਜ਼ਰੂਰਤ ਸਮੇਂ ਉਹਨਾਂ ਤੋਂ ਵਾਪਸ ਲਏ ਜਾ ਸਕਣ। ਡੰਡੀ। ਜਦੋਂ ਤੱਕ ਪੈਸੇ ਅਤੇ ਰੁਪਏ ਦਾ ਚਲਣ ਨਹੀਂ ਹੋਇਆ ਸੀ ਉਸ ਸਮੇਂ ਲੋਕ ਚੀਜ਼ਾਂ, ਅਨਾਜ ਜਾਂ ਹੋਰ ਲੋੜੀਂਦੀਆਂ ਵਸਤਾਂ ਦਾ ਆਪਸ ਵਿੱਚ ਲੈਣ-ਦੇਣ ਕਰ ਲੈਂਦੇ ਸਨ। ਡੰਡੀ। ਜਿਨ੍ਹਾਂ ਕੋਲ ਵਾਧੂ ਹੁੰਦਾ ਉਹ ਦੂਸਰੇ ਲੋੜਵੰਦਾਂ ਨੂੰ ਦੇ ਕੇ ਉਸ ਤੋਂ ਆਪਣੀ ਜ਼ਰੂਰਤ ਦੀ ਵਸਤੂ ਲੈ ਲੈਂਦੇ ਸਨ। ਡੰਡੀ। ਇਸ ਸਿਸਟਮ ਨੂੰ ਅਦਾਨ-ਪ੍ਰਦਾਨ ਕਿਹਾ ਜਾਂਦਾ ਸੀ। ਡੰਡੀ। ਫਿਰ ਪੈਸਾ ਅਤੇ ਰੁਪਈਆ ਹੋਂਦ ਵਿੱਚ ਆਇਆ। ਡੰਡੀ। ਜੋ ਲੋੜਵੰਦ ਹੁੰਦੇ ਸਨ ਉਹ ਸ਼ਾਹੂਕਾਰ ਜਾਂ ਸੇਠ ਕੋਲੋਂ ਥੋੜ੍ਹੇ-ਬਹੁਤੇ ਵਿਆਜ ਉੱਤੇ ਲੋੜ ਅਨੁਸਾਰ ਰਕਮ ਲੈ ਲੈਂਦੇ ਸਨ। ਡੰਡੀ। ਬੱਚਤ ਕਰਨ ਵਾਲੇ ਵੀ ਇਸ ਵਿਸ਼ਵਾਸ ਨਾਲ ਸ਼ਾਹੂਕਾਰ ਕੋਲ ਆਪਣੀ ਬੱਚਤ ਜਮ੍ਹਾਂ ਕਰਵਾਉਂਦੇ ਸਨ ਕਿ ਇਹ ਸੁਰੱਖਿਅਤ ਰਹੇਗੀ ਅਤੇ ਲੋੜ ਵੇਲੇ ਵਾਪਸ ਮਿਲ ਜਾਵੇਗੀ। ਡੰਡੀ। ਇਸੇ ਤਰ੍ਹਾਂ ਸ਼ਾਹੂਕਾਰ ਵੀ ਉਸ ਵਿਅਕਤੀ ਨੂੰ ਕਰਜ਼ਾ ਦਿੰਦੇ ਸਨ ਜਿਸ ਉੱਤੇ ਭਰੋਸਾ ਕਰਦੇ ਸਨ ਕਿ ਉਹ ਵਾਪਸ ਕਰ ਦੇਵੇਗਾ। ਡੰਡੀ। ਇਸ ਤਰ੍ਹਾਂ ਇਹ ਪ੍ਰਾਚੀਨ ਸਥਾਨਕ ਬੈਂਕਿੰਗ ਪ੍ਰਣਾਲੀ ਪ੍ਰਚਲਿਤ ਸੀ। ਡੰਡੀ। ਭਰੋਸੇਯੋਗਤਾ ਇੱਕ ਅਜਿਹਾ ਤੱਥ ਸੀ ਜੋ ਇਸ ਪ੍ਰਾਚੀਨ ਬੈਂਕਿੰਗ ਵਿੱਚ।
ਹਾਂਜੀ, ਟਾਈਮ ਪੂਰਾ ਹੋਣ ਵਾਲਾ ਤੁਹਾਡਾ, ਰੈਡੀ ਹੋ ਜਾਓ ਹੁਣ। ਰੈਡੀ। ਅਜੋਕੀ ਔਰਤ ਹਰ ਖੇਤਰ ਵਿੱਚ ਮੋਹਰੀ ਹੈ ਅਤੇ ਇਹ ਸਮਾਜਿਕ ਜਾਗਰੂਕਤਾ ਦਾ ਨਤੀਜਾ ਹੀ ਹੈ ਕਿ ਅੱਜ ਦੀ ਔਰਤ ਸਿੱਖਿਆ, ਰਾਜਨੀਤੀ, ਵਪਾਰ ਜਗਤ, ਖੇਡਾਂ, ਵਿਗਿਆਨ, ਬੈਂਕਿੰਗ, ਪ੍ਰਸ਼ਾਸਨ ਆਦਿ ਦੇ ਖੇਤਰਾਂ ਵਿੱਚ ਮੋਹਰੀ ਹੋ ਕੇ ਅਹਿਮ ਯੋਗਦਾਨ ਪਾ ਰਹੀ ਹੈ। ਡੰਡੀ। ਇੱਥੋਂ ਤੱਕ ਖੇਤੀਬਾੜੀ, ਜਿੱਥੇ ਬਹੁਤ ਭਾਰੀ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ, ਵਿੱਚ ਵੀ ਕਰੀਬ ਚੁਰਾਸੀ ਫੀਸਦੀ ਔਰਤਾਂ ਜਾਂ ਤਾਂ ਖੇਤੀ ਖੇਤਰ ਵਿੱਚ ਸਰਗਰਮੀ ਨਾਲ ਕੰਮ ਕਰ ਰਹੀਆਂ ਹਨ ਜਾਂ ਫਿਰ ਖੇਤੀ ਖੇਤਰ ਉੱਤੇ ਨਿਰਭਰ ਹਨ। ਡੰਡੀ। ਇਹਨਾਂ ਔਰਤਾਂ ਵਿੱਚੋਂ ਤੇਤੀ ਫੀਸਦੀ ਔਰਤਾਂ ਬਤੌਰ ਖੇਤ ਮਜ਼ਦੂਰ ਕੰਮ ਕਰਦੀਆਂ ਹਨ। ਡੰਡੀ। ਜਦੋਂ ਕਿ ਅਠਤਾਲੀ ਫੀਸਦੀ ਔਰਤਾਂ ਖੇਤੀ ਨਾਲ ਜੁੜੇ ਜਾਂ ਖੇਤੀ ਉੱਤੇ ਆਧਾਰਿਤ ਸਵੈ ਰੁਜ਼ਗਾਰ ਦੇ ਖੇਤਰ ਵਿੱਚ ਸਰਗਰਮ ਰਹਿੰਦੀਆਂ ਹਨ। ਡੰਡੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਖੇਤੀ ਖੇਤਰ ਨਾਲ ਜੁੜੀਆਂ ਬਵੰਜਾ ਫੀਸਦੀ ਪੂਰੀ ਤਰ੍ਹਾਂ ਅਨਪੜ੍ਹ ਜਾਂ ਬਹੁਤ ਹੀ ਘੱਟ ਪੜ੍ਹੀਆਂ-ਲਿਖੀਆਂ ਹਨ। ਡੰਡੀ। ਸਿੱਖਿਆ ਦੀ ਘਾਟ ਉਹਨਾਂ ਦੀ ਹੁਨਰਮੰਦੀ ਅਤੇ ਕਾਰਜ-ਕੁਸ਼ਲਤਾ ਸੁਧਾਰਨ ਵਿੱਚ ਵੀ ਵੱਡੀ ਰੁਕਾਵਟ ਹੈ। ਡੰਡੀ। ਇਸੇ ਤਸਵੀਰ ਦਾ ਦੂਜਾ ਪਾਸਾ ਇਹ ਵੀ ਹੈ ਕਿ ਸਮਾਜ ਵਿੱਚ ਅਜੇ ਵੀ ਔਰਤ ਭਾਈਚਾਰੇ ਨੂੰ ਆਪਣੇ ਹੱਕ ਲੈਣ ਲਈ ਲੰਬਾ ਸੰਘਰਸ਼ ਕਰਨਾ ਪੈ ਰਿਹਾ ਹੈ। ਡੰਡੀ। ਸਮਾਜ ਵਿੱਚ ਅਜੇ ਵੀ ਉਸ ਨੂੰ ਨੀਵਾਂ ਸਮਝਿਆ ਜਾਂਦਾ ਹੈ। ਡੰਡੀ। ਸਭ ਤੋਂ ਚਿੰਤਾ ਵਾਲਾ ਪੱਖ ਇਹ ਹੈ ਕਿ ਅਜੋਕੀ ਔਰਤ ਦੀ ਇੱਜ਼ਤ ਆਬਰੂ ਨੂੰ ਦਰਪੇਸ਼ ਖ਼ਤਰਾ ਹੋਰ ਵੀ।